ਅੰਮ੍ਰਿਤਸਰ ਚਾਰ ਸਤੰਬਰ ਨੂੰ ਮਨਾਏ ਜਾ ਰਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜ਼ੋਰਦਾਰ ਤਿਆਰੀਆਂ ਆਰੰਭੀਆਂ ਗਈਆਂ ਹਨ। ਇਸ ਸਬੰਧ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਸਮੂਹ ਅੰਦਰ ਸਥਿਤ ਸਮੂਹ ਗੁਰਦੁਆਰਾ ਸਾਹਿਬਾਨ ਦੀ ਫੁੱਲਾਂ ਨਾਲ ਅਤੀ ਸੁੰਦਰ ਸਜਾਵਟ ਕੀਤੀ ਜਾ ਰਹੀ ਹੈ। ਸ੍ਰੀ ਹਰਿਮੰਦਰ ਸਾਹਿਬ ਦਾ ਅਲੌਕਿਕ ਨਜ਼ਾਰਾ ਦੇਖ ਸੰਗਤਾਂ ਢਾਡੀਆਂ ਖੁਸ਼ ਹੋ ਰਹੀਆਂ ਹਨ ਅਤੇ ਸਜਾਵਟ ਦੀਆਂ ਤਸਵੀਰਾਂ ਆਪਣੇ ਮੋਬਾਈਲ ਵਿੱਚ ਕੈਦ ਕਰਦਿਆਂ ਨਜ਼ਰ ਆਈਆਂ।
ਅੱਜ ਫੁੱਲਾਂ ਦੀ ਸਜਾਵਟ ਦੇਖ ਕੇ ਬਹੁਤ ਹੀ ਮਨ ਖੁਸ਼ ਹੋ ਗਿਆ, ਕਿਉਂਕਿ ਇੰਨਾ ਬਾਬਾ ਜੀ ਦੀ ਇੰਨੀ ਮਿਹਰ ਹੈ ਇੱਥੇ ਇਸ ਜਗ੍ਹਾ ਤੇ ਕਿ ਕਿੰਨੇ ਵੀ ਫੁੱਲ ਲਗਾਏ ਜਾਣ, ਉਹ ਹਮੇਸ਼ਾ ਘੱਟ ਪੈ ਜਾਂਦੇ ਨੇ, ਲੇਕਿਨ ਜਿੰਨੀ ਵੀ ਫੁੱਲਾਂ ਦੀ ਸਜਾਵਟ ਕੀਤੀ ਹੈ, ਅੱਜ ਬਹੁਤ ਹੀ ਜ਼ਿਆਦਾ ਮਨ ਖੁਸ਼ ਹੋਇਆ, ਦਿਲ ਤ੍ਰਿਪਤ ਹੋ ਗਿਆ। ਤੇ ਕੱਲ ਅਸੀਂ ਮੱਥਾ ਟੇਕਣ ਜ਼ਰੂਰ ਆਵਾਂਗੇ ਦੁਬਾਰਾ ਬਾਬਾ ਜੀ ਦੇ ਅ, ਦਰਬਾਰ ਔਰ ਅ, ਕੋਸ਼ਿਸ਼ ਕਰਾਂਗੇ ਕਿ ਇਹ ਪੂਰੀ ਸਜਾਵਟ ਨੂੰ ਅੱਛੀ ਤਰ੍ਹਾਂ ਦੇਖੀਏ ਔਰ ਸਾਰੇ ਲੋਕ ਆਣ, ਦੁਨੀਆ ਤੋਂ ਆਣ ਲੋਕ ਇਹ ਸਜਾਵਟ ਔਰ ਬਾਬਾ ਜੀ ਦੇ ਮੱਥਾ ਟੇਕਣ।
इस सजावट के बारे में तो जितना बोला जाए वो उतना कम है। ऐसे ही मुझे नहीं लगता दुनिया में किसी भी जगह पे इतनी सुंदर सजावट की जाती है। और ये सजावट जो गुरु के सामने तो हम तो कुछ भी नहीं कर रहे उनके लिए, सजावट ही कर रहे हैं। इस सजावट से हम उनके सामने कुछ नहीं कर सकते। हम अपना बेस्ट भी देंगे तो भी हम कुछ नहीं कर रहे, बट।
ਪਿੰਡ ਸਿਕਰੀ, ਫਗਵਾੜਾ ਜ਼ਿਲ੍ਹਾ ਤੋਂ, ਜ਼ਿਲ੍ਹਾ ਕਪੂਰਥਲਾ ਤੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਆਏ ਹਨ। ਤੋਂ ਅੱਜ ਨਗਰ ਕੀਰਤਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜੇ ਦੀ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਤੇ ਕੱਲ੍ਹ ਨੂੰ ਬੜੀ ਧੂਮਧਾਮ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਵੇਗਾ ਤੇ ਬੜੀ ਵਧੀਆ ਸਜਾਵਟ ਹੋਈ ਹੈ। ਬਹੁਤ ਸ਼ਾਂਤੀ ਮਈ ਪੂਰਵਕ ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਬਹੁਤ ਪਿਆਰ ਸਤਿਕਾਰ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ।
ਔਰ ਅੱਜ ਦਰਸ਼ਨ ਕਰਨ ਆਏ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਔਰ ਬੜਾ ਉਤਸ਼ਾਹ ਹੈ ਜੀ। ਕੱਲ ਦਾ ਜਿਹੜਾ ਦਿਨ ਚੜ੍ਹਨਾ ਵਾ ਔਰ ਬਹੁਤ ਜ਼ਿਆਦਾ ਫੁੱਲਾਂ ਦੀ ਜਿਹੜੀ ਸਜਾਵਟ ਹੋਈ ਹੋਈ ਹੈ ਔਰ ਅ, ਬੜੀ ਕਿਰਪਾ ਹੈ ਜੀ ਇਸ ਧਰਤੀ ਤੇ ਔਰ ਬਹੁਤ ਸ਼ੁਕਰੀਆ। ਬਿਲਕੁਲ ਜੀ, ਸਰਬੱਤ ਦਾ ਭਲਾ ਔਰ ਅ, ਮਾਲਕ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਬੜੀਆਂ ਸੰਗਤਾਂ ਉੱਥੇ ਪਹੁੰਚ ਰਹੀਆਂ ਨੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ। ਬਹੁਤ ਵਧੀਆ ਪ੍ਰਬੰਧ ਚੱਲ ਰਹੇ ਨੇ ਅੰਦਰ। ਗੁਰੂ ਸਾਹਿਬ ਦੀ ਬੜੀ ਕਿਰਪਾ ਹੈ ਇਸ ਨਗਰੀ 'ਤੇ ਵੀ, ਇਸ ਪੰਜਾਬ 'ਤੇ ਵੀ। ਗੁਰੂ ਮਹਾਰਾਜ ਆਪਣੀ ਚੜ੍ਹਦੀ ਕਲਾ ਇਸ ਪੰਜਾਬ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ ਤੇ ਇਸ ਤਰ੍ਹਾਂ ਹੀ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਰਹਿਣ। ਬਹੁਤ ਵਧੀਆ ਪ੍ਰਬੰਧ ਹੈ ਤੇ ਬਹੁਤ ਵਧੀਆ ਸਜਾਵਟ ਅੰਦਰ ਚੱਲ ਰਹੀ ਹੈ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹੋਇਆਂ ਸੰਗਤਾਂ ਨੇ ਆਖਿਆ ਕਿ ਜਿਹੜੀ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ, ਇੱਕ ਬਹੁਤ ਹੀ ਮਨਮੋਹਕ ਨਜ਼ਾਰਾ ਉਹਨਾਂ ਨੂੰ ਦੇਖਣ ਨੂੰ ਮਿਲਿਆ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਨਾਲ ਹੀ ਆਖਿਆ ਕਿ ਅੱਜ ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਹੈ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।